ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਸੋਮਵਾਰ ਦੁਪਹਿਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਉਹਨਾਂ ਦੀ ਮੀਟਿੰਗ ਬਹੁਤ ਹੀ ਉਪਜਾਊ ਰਹੀ। ਇਹ ਮੀਟਿੰਗ ਉਸ ਤੋਂ ਬਾਅਦ ਹੋਈ ਜਦੋਂ ਪਿਛਲੇ ਕੁਝ ਦਿਨਾਂ ਤੋਂ ਫੋਰਡ ਪ੍ਰਧਾਨ ਮੰਤਰੀ ਦੇ ਚੀਨ ਦੌਰੇ ਦੀ ਖੁੱਲ੍ਹ ਕੇ ਆਲੋਚਨਾ ਕਰ ਰਹੇ ਸੀ। ਡਗ ਫੋਰਡ ਅਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਰਿਸ਼ਤੇ ਹਾਲ ਹੀ ਦਿਨਾਂ ਦੇ ਤਣਾਅਪੂਰਵਕ ਹੋ ਰਹੇ ਸੀਗੇ। ਇਸ ਦਾ ਕਾਰਨ ਉਹ ਸਮਝੌਤਾ ਹੈ ਜਿਸ ਦੇ ਅਧੀਨ ਕੈਨੇਡਾ ਨੇ 39,000 ਚੀਨ ਵਿੱਚ ਬਣਾਈਆਂ ਜਿਹੜੀਆਂ ਇਲੈਕਟ੍ਰੀਕਲ ਗੱਡੀਆਂ ਨੂੰ ਦੇਸ਼ ਦੇ ਵਿੱਚ ਆਉਣ ਦੀ ਇਜਾਜ਼ਤ ਦਿੱਤੀ। ਇਸ ਦੇ ਬਦਲੇ ਚੀਨ ਦੇ ਜਿਹੜੇ ਕਿ ਖੇਤੀਬਾੜੀ ਉਤਪਾਦਾਂ ਤੇ ਲੱਗੇ ਟੈਰਿਫ ਘਟਾਉਣ ਲਈ ਸਹਿਮਤੀ ਦਿੱਤੀ। ਇਸ ਦੇ ਨਾਲ ਦੱਸ ਦਈਏ ਕਿ ਫੋਰਡ ਨੇ ਇਸ ਸਮਝੌਤੇ ਨੂੰ ਬਹੁਤ ਮਾੜਾ ਸੌਦਾ ਕਿਹਾ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਕੇਂਦਰ ਸਰਕਾਰ ਨੂੰ ਓਨਟਾਰੀਓ ਦੇ ਇਲੈਕਟ੍ਰੀਕਲ ਵਾਹਨ ਉਦਯੋਗ ਵਿੱਚ ਕੇਂਦਰ ਬਣਾਉਣ ਦਾ ਜਿਹੜੀ ਯੋਜਨਾ ਬਣਾਈ ਗਈ, ਉਸ ਦੇ ਵਿੱਚ ਸੂਬਿਆਂ ਦੇ ਕਿਸਾਨਾਂ ਦਾ ਪੱਖ ਲਿਆ ਹੈ। ਫੋਰਡ ਨੇ ਇਹ ਵੀ ਸ਼ਿਕਾਇਤ ਕੀਤੀ ਕਿ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਨਾ ਤਾਂ ਫੋਨ ਕੀਤਾ ਤੇ ਨਾ ਹੀ ਕੋਈ ਮੈਸੇਜ ਭੇਜ ਕੇ ਇਸ ਸੌਦੇ ਬਾਰੇ ਪਹਿਲਾਂ ਜਾਣਕਾਰੀ ਦਿੱਤੀ। ਇਸ ਦੀ ਬਜਾਏ ਅੰਦਰੂਨੀ ਵਪਾਰ ਮੰਤਰੀ ਰਾਹੀਂ ਖਬਰ ਭੇਜੀ ਗਈ। ਸੌਦੇ ਤੋਂ ਬਾਅਦ ਫੋਰਡ ਅਤੇ ਕਾਰਨੀ ਦੇ ਜਿਹੜੀ ਪਹਿਲੀ ਵਾਰ ਸੋਮਵਾਰ ਨੂੰ ਫੋਨ ਤੇ ਗੱਲ ਕੀਤੀ, ਜਿਸ ਦੀ ਪੁਸ਼ਟੀ ਪ੍ਰੀਮੀਅਰ ਦੇ ਦਫ਼ਤਰ ਨੇ ਕੀਤੀ ਤੇ ਪਰ ਗੱਲਬਾਤ ਦੇ ਜਿਹੜੇ ਵੇਰਵੇ ਆ ਉਹ ਸਾਹਮਣੇ ਨਹੀਂ ਕੀਤੇ। ਤੇ ਇਸ ਦੇ ਨਾਲ ਹੀ ਸੋਮਵਾਰ ਨੂੰ ਪੱਤਰਕਾਰਾਂ ਨਾਲ ਗੱਲ ਕਰਦਿਆਂ ਫੋਰਡ ਨੇ ਕਿਹਾ ਕਿ ਉਹਨਾਂ ਦੀ ਮੀਟਿੰਗ ਜਿਹੜੀ ਕਿ ਟੀਮ ਕੈਨੇਡਾ ਬਾਰੇ ਸੀਗੀ ਤੇ ਜਿਸ ਦੇ ਵਿੱਚ ਪ੍ਰਧਾਨ ਮੰਤਰੀ ਨੇ ਵੀ ਦੁਹਰਾਈਆਂ। ਇਸ ਮੌਕੇ ਕਾਰਨੀ ਨੇ ਮਜ਼ਾਕ ਕਰਦਿਆਂ ਕਿਹਾ ਕਿ ਮੈਨੂੰ ਇਹ ਮੀਟਿੰਗ ਪ੍ਰੀਮੀਅਰ ਨਾਲੋਂ ਦੋ ਗੁਣਾ ਜ਼ਿਆਦਾ ਉਪਜਾਊ ਲੱਗੀ ਅਤੇ ਹੱਥ ਦੇ ਵਿੱਚ ਦੋ ਪੀਜ਼ਾ ਦੇ ਟੁਕੜੇ ਫੜੇ ਹੋਏ ਦਿਖਾਈ ਦਿੱਤੇ। ਤੇ ਇਸ ਦੇ ਨਾਲ ਹੀ ਫੋਰਡ ਨੇ ਹਾਲੀਆ ਜਿਹੜੇ ਤਣਾਅ ਨੂੰ ਘੱਟ ਦਿਖਾਉਂਦਿਆਂ ਹੋਇਆਂ ਕਿਹਾ ਕਿ ਅਸੀਂ ਇੱਕ ਵੱਡਾ ਪਰਿਵਾਰ ਹਾਂ, ਕਈ ਵਾਰ ਭੈਣ ਭਰਾ ਵਿੱਚ ਜਿਹੜੀ ਅਸਹਿਮਤੀਆਂ ਹੋ ਸਕਦੀਆਂ ਨੇ, ਪਰ ਆਖਰ ਦੇ ਵਿੱਚ ਅਸੀਂ ਇੱਕ ਹੀ ਦੇਸ਼ ਹਾਂ। ਤੇ ਉਹਨਾਂ ਇਹ ਵੀ ਕਿਹਾ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਉਹ 99% ਗੱਲਾਂ ਦੇ ਨਾਲ ਸਹਿਮਤ ਨੇ। ਬਾਅਦ ਦੇ ਵਿੱਚ ਸੋਮਵਾਰ ਨੂੰ ਉਦਯੋਗ ਮੰਤਰੀ ਸੈਲੈਨਾ ਜੋਲੀ ਨੇ ਕਿਹਾ ਕਿ ਪਾਰਕ ਵਿੱਚ ਫੋਰਡ ਦੇ ਨਾਲ ਮੁਲਾਕਾਤ ਕੀਤੀ। ਦੋਵਾਂ ਨੇ ਆਟੋ ਉਦਯੋਗ ਲਈ ਇੱਕ ਟਾਸਕ ਫੋਰਸ ਬਣਾਈ ਤੇ ਮਿਲ ਕੇ ਕੰਮ ਕਰਨ ਦਾ ਜਿਹੜਾ ਵਾਅਦਾ ਕੀਤਾ ਹੈ। ਹਾਲਾਂਕਿ ਇਸ ਦੇ ਕੰਮ ਕਰਨ ਦੇ ਤਰੀਕੇ ਬਾਰੇ ਕੋਈ ਵੀ ਵਿਸਤਾਰ ਨਹੀਂ ਦਿੱਤਾ ਗਿਆ।